है वतन तेरे लिए दिल दिया है जान भी देंगे, ऐ वतन तेरे लिए। हर करम अपना करेंगे, हर करम अपना कर। Thank you very much. ऐ वतन तेरे लिए दिल दिया है जान भी देंगे।
ਅੱਜ ਕੀਤਾ ਹੈ ਕਿਉਂਕਿ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਪਿਛਲੇ ਦਿਨਾਂ 'ਚ ਬਹੁਤ ਮਿਲਿਆ। ਲੋਕਾਂ ਨੇ ਡਿਵੈਲਪਮੈਂਟ ਦੇ ਨਾਲ ਵੋਟ ਪਾਈ। ਲੋਕਾਂ ਦੇ ਵਿੱਚ ਢਾਈ ਸਾਲ ਤੋਂ ਲਗਾਤਾਰ ਪੁ- ਪੁਸ਼ਪਿੰਦਰ ਜੀ ਭਨੋਟ ਸਾਹਿਬ ਲੋਕਾਂ ਦੀ ਮਿਹਨਤ ਕਰਕੇ, ਕਿਉਂਕਿ ਇਹਨਾਂ ਨੇ ਲੋਕਾਂ ਔਰ ਮੇਰੇ ਦੇ ਵਿੱਚ ਇੱਕ ਪੁਲ ਦਾ ਕੰਮ ਕੀਤਾ। ਲੋਕਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਮੇਰੇ ਕੋਲ ਆਉਂਦੇ ਸੀ, ਉਹ ਮੇਰੇ ਤੋਂ ਹੱਲ ਕਰਵਾ ਕੇ ਲੋਕਾਂ ਦੇ ਕੰਮ ਕਰਾਏ। ਲੋਕਾਂ ਦੇ ਵਿਚਰਦੇ, ਲੋਕਾਂ ਨੇ ਪਿਆਰ ਦੇ ਰੂਪ ਦੇ ਵਿੱਚ, ਆਸ਼ੀਰਵਾਦ ਦੇ ਰੂਪ 'ਚ ਵੋਟ ਪਾਈ। ਅੱਜ ਬਹੁਤ ਵਧੀਆ ਰਿਜ਼ਲਟ ਆਇਆ, ਜਿਸ ਰਿਜ਼ਲਟ ਦੇ ਵਿੱਚ ਅੱਜ ਕਾਰਪੋਰੇਸ਼ਨ ਹਾਊਸ ਦੇ ਮੈਂਬਰ ਬਣੇ ਨੇ। ਇਸ ਕਰਕੇ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਔਰ ਲੋਕਾਂ ਦਾ ਧੰਨਵਾਦ ਕੀਤਾ।
ਸਰ, ਮੇਅਰ ਕਦ ਤੱਕ ਬਣਨ ਦੀ ਉਮੀਦ ਹੈ ਜੀ?
ਮੇਅਰ ਛੇਤੀ ਬਣਾ ਦਿਆਂਗੇ, ਬਹੁਤ ਜਲਦੀ ਬਣਾ ਦਿਆਂਗੇ ਮੇਅਰ। ਅਸੀਂ ਪਹਿਲਾਂ ਮੈਂਬਰ ਨੂੰ ਕਸਮ ਚ ਸਹੁੰ ਚੁਕਾਵਾਂਗੇ, ਸਹੁੰ ਚੁਕਾਉਣ ਤੋਂ ਬਾਅਦ ਮੇਅਰ ਦੀ ਚੋਣ ਕਰਾਂਗੇ।
ਤੇ ਸਰ, ਜਿਹੜੀ ਟੋਟਲ ਮੈਜੋਰਟੀ ਚਾਹੀਦੀ ਸੀ ਉਹ?
ਹਾਂ, ਬਣੇਗੀ, ਬਣੇਗੀ, ਤੁਹਾਡੇ ਸਾਹਮਣੇ ਆ ਜਾਏਗੀ। ਮੇਅਰ ਦੀ ਪੂਰੀ ਮੈਜੋਰਟੀ ਲੈ ਕੇ ਆਵਾਂਗੇ। ਰਾਮ ਰਾਮ ਜੀ, ਰਾਮ।
ਸਰ, ਕਿੱਦਾਂ ਦੇਖਦੇ ਹੋ ਅੱਜ?
ਅੱਜ ਮੈਂ ਕੌਂਸਲਰ ਜਿੱਤਣ ਤੋਂ ਬਾਅਦ ਪਹਿਲੀ ਵਾਰ ਮੇਰੇ ਵਾਰਡ ਵਿੱਚ ਮੇਰੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਮਾਨ ਸਨਮਾਨ ਕੀਤਾ ਗਿਆ ਮੇਰੇ ਵਾਰਡ ਦੇ ਲੋਕਾਂ ਵੱਲੋਂ, ਕਿਉਂਕਿ ਪਹਿਲੇ ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ, ਉਸ ਦਾ ਦੌਰਾਨ ਅਸੀਂ ਕੋਈ ਢੋਲ ਟਰੱਪਾ ਨਹੀਂ ਕੀਤਾ, ਨਾ ਹੀ ਕੋਈ ਲੱਡੂ ਵੰਡੇ, ਅਤੇ ਉਸ ਉਸ ਕਰਕੇ ਅੱਜ ਮੇਰੇ ਵਾਰਡ ਦੇ ਲੋਕਾਂ ਨੇ ਅੱਜ ਦਾ ਦਿਹਾੜਾ ਉਹਨਾਂ ਦਾ ਪ੍ਰੋਗਰਾਮ ਰੱਖਿਆ ਅਤੇ ਅੱਜ ਮੇਰੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ, ਜਿਹੜੇ ਮੇਰੇ ਵੱਡੇ ਭਰਾ ਨੇ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਕੌਂਸਲਰ ਬਣਿਆ, ਅਤੇ ਉਹ ਉਹ ਆਏ ਅਤੇ ਸਾਰਿਆਂ ਨੇ ਉਹਨਾਂ ਦਾ ਮਾਨ ਸਨਮਾਨ ਕੀਤਾ।
ਮੰਗਾਂ ਵੀ ਰੱਖੀਆਂ ਗਈਆਂ ਜੀ?
ਇਲਾਕੇ ਦੇ ਵਿੱਚ ਹੁਣ ਹੋਰ ਕੋਈ ਕੰਮ ਰਹਿੰਦੇ?
ਮੰਗਾਂ ਵੀ ਅੱਜ ਰੱਖੀਆਂ ਗਈਆਂ ਕੁਝ ਕੰਮ?
ਹਾਂ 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 ਮੇਰੇ ਵਾਰਡ ਵਾਲਿਆਂ ਨੇ ਦੋ ਤਿੰਨ ਕੰਮ ਕਹੇ ਆ ਕਿ ਉਹ ਕਹਿੰਦੇ ਜਿੱਦਾਂ ਲਾਈਨਾਂ ਤੋਂ ਪਰਲੇ ਪਾਸੇ ਇਲਾਕਾ ਚ- ਚਮਕਦਾ ਪਿਆ, ਲਾਈਟਾਂ ਲੱਗੀਆਂ ਹੋਈਆਂ, ਉਹੀ ਇੱਧਰ ਲਾਈਟਾਂ ਲਵਾਈਆਂ ਜਾਣ ਅਤੇ ਬਿਊਟੀਫਿਕੇਸ਼ਨ ਕਰਾਈ ਜਾਵੇ ਪੁਲੀਆਂ ਦੀ। ਐਂਟਰੀ ਪੁਆਇੰਟ ਜਿਹੜੇ ਵੀ ਵਾਰਡ ਨੰਬਰ ਅਠਾਹਠ 'ਚ ਹੈਗੇ ਆ, ਉਹਨਾਂ ਨੂੰ ਬਿਊਟੀਫਾਈ ਕੀਤਾ ਜਾਵੇ ਤਾਂ ਕਿ ਪਤਾ ਲੱਗੇ ਬਈ ਜਿਹੜੀ ਐਮ ਐਲ ਏ ਸਾਹਿਬ ਦੇ ਢਾਈ ਸਾਲ ਤੋਂ ਬਾਅਦ ਹੁਣ ਕੌਂਸਲਰ ਵੀ ਨ- ਹੋਰ ਵੀ ਕੰਮ ਕਰਾ ਰਹੇ। ਅਸੀਂ ਉਹ ਜਿਹੜੇ ਵੀ ਉਹਨਾਂ ਦੀ ਮੰਗਾਂ ਹੈਗੀਆਂ, ਮੈਂ ਐਮ ਐਲ ਏ ਸਾਹਿਬ ਨੂੰ ਕਹਿ ਤੀ, ਉਹ ਕਹਿੰਦੇ ਮੈਂ ਹਫ਼ਤੇ ਦਸ ਦਿਨਾਂ ਵਿੱਚ ਸਾਰੇ ਕੰਮ ਸ਼ੁਰੂ ਕਰਾ ਦਿੰਦਾ।
ਅੱਜ ਵਾਰਡ ਨੰਬਰ ਅਠਾਹਠ ਤੋਂ ਸਾਡੇ ਪੁਸ਼ਪਿੰਦਰ ਭਨੋਟ ਜੀ ਬੜੀਆਂ ਵੋਟਾਂ ਦੇ ਨਾਲ ਜਿੱਤੇ ਹੈ ਤੇ ਅਸੀਂ ਉਹ- ਅੱਜ ਉਹਨਾਂ ਦਾ ਮਾਨ ਸਨਮਾਨ ਕੀਤਾ ਵਾ ਤੇ ਮਦਨ ਲਾਲ ਬੱਗਾ ਜੀ ਇਸ ਮ- ਮ- ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਰਹੇ। ਅਸੀਂ ਬੱਗਾ ਜੀ ਨੂੰ ਬਹੁਤ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਕਿ ਉਹਨਾਂ ਦੀ ਨਾਰਥ ਏਰੀਏ ਚੋਂ ਹੀ ਘੱਟੋ ਘੱਟ ਗਿਆਰਾਂ ਕੌਂਸਲ ਜਿੱਤੇ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਬ- ਮਦਨ ਲਾਲ ਬੱਗਾ ਜੀ ਕੋ ਔਰ ਬਿੱਟੂ ਭਨੋਟ ਜੀ ਕੋ ਕਿ ਸ- ਹੋਰ ਇਸ ਇਲਾਕੇ ਦੀ ਵਾਰਡ ਨੰਬਰ ਅਠਾਹਠ ਦੀ ਡਿਵੈਲਪਮੈਂਟ ਹੋਵੇ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ।
ਹਾਂਜੀ।
ਕਿਹੜੇ ਕਿੱਦਾਂ ਦੇ ਕੰਮ ਹੋ ਚੁੱਕੇ ਇਲਾਕੇ ਦੇ?
ਇਲਾਕੇ ਦੇ ਵਿੱਚ ਬਿੱਟੂ ਭਨੋਟ ਜੀ ਨੇ ਬਹੁਤ ਅੱਛੇ ਕੰਮ ਕਰਾਏ ਹੈ, ਜਿੱਦਾਂ ਕਿ ਸਾਡੀ ਚਾਰ ਨੰਬਰ ਗਲੀ, ਤਿੰਨ ਨੰਬਰ ਗਲੀ, ਪੰਜ ਨੰਬਰ ਗਲੀ, ਨ- ਅ, ਨਾਲੇ ਦਾ ਟੋਟਾ ਬੁੱਢੇ ਦਰਿਆ ਦਾ, ਇਹ ਜੋ ਵੀ ਹੈ ਬਿੱਟੂ ਭਨੋਟ ਜੀ ਨੇ ਢਾਈ ਸਾਲਾਂ ਦੇ ਵਿੱਚ ਸਾਨੂੰ ਕਰਕੇ ਦਿਖਾਇਆ। ਔਰ ਅਸੀਂ ਇਸ ਇਸ ਵਾਰਡ ਦੇ ਵਿੱਚ ਬਥੇਰੇ ਕੈਂਡੀਡੇਟ ਖੜ੍ਹੇ ਹੋਏ ਸੀ, ਪਰ ਇਲਾਕਾ ਨਿਵਾਸੀਆਂ ਨੇ ਬਿੱਟੂ ਭਨੋਟ ਜੀ ਤੇ ਹੀ ਮੋਹਰ ਲਾਈ ਹੈ ਤੇ ਉਹਨਾਂ ਨੂੰ ਵੱਧ ਵੋਟਾਂ ਨਾਲ ਜਿਤਾ।
ਅੱਜ ਜਿਹੜਾ ਮਾਨ ਸਨਮਾਨ ਸਮਾਰੋਹ ਰੱਖਿਆ ਗਿਆ ਸੀਗਾ ਇਲਾਕਾ ਵਾਸੀਆਂ ਵੱਲੋਂ, ਤੇ ਬਹੁਤ ਬਹੁਤ ਧੰਨਵਾਦ ਕਰਦੇ ਜੀ ਜਿਹੜੇ ਮਹੱਲਿਆਂ ਨੇ ਪਹੁੰਚ ਕੇ ਇੱਥੇ ਇੰਨਾ ਪਿਆਰ ਦਿੱਤਾ ਜੀ, ਐਡਾ ਵੱਡਾ ਇਕੱਠ ਇਕੱਠਾ ਕੀਤਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜੀ।
ਕਿੱਦਾਂ ਮੁੱਖ ਮਹਿਮਾਨ ਕਿਹੜੇ ਆਏ ਸੀ? ਹੁਣ ਬੱਗਾ ਹੀ ਆਏ ਸੀ?
ਹਾਂ, ਜਿਹੜੇ ਸਾਡੇ ਮੁੱਖ ਮਹਿਮਾਨ ਚੌਧਰੀ ਮਦਨ ਲਾਲ ਬੱਗਾ ਜੀ ਪਹੁੰਚੇ ਸੀਗੇ ਤੇ ਉਹਨਾਂ ਨਾਲ ਉਹਨਾਂ ਦੀ ਟੀਮ ਸਾਰੀ ਪਹੁੰਚੀ ਜੀ, ਜਿੱਥੇ ਉਹਨਾਂ ਦਾ ਮਾਨ ਸਨਮਾਨ ਸਮਾਰੋਹ ਰੱਖਿਆ ਗਿਆ ਸੀ ਵਿੱਚ ਪੁਸ਼ਪਿੰਦਰ ਭਨੋਟ ਬਿੱਟੂ ਜੀ ਦਾ ਜੀ, ਜਿੱਥੇ ਮਹੱਲੇ ਨਿਵਾਸੀਆਂ ਨੇ ਪੂਰੇ ਮਤਲਬ ਜੋਰਾਂ ਸ਼ੋਰਾਂ ਨਾਲ ਇੱਥੇ ਪਹੁੰਚ ਕੇ ਹੁਲਾਰਾ ਦਿੱਤਾ ਜੀ।